ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਕਾਂਗਰਸ ਦਾ ਜੋ ਕਲੇਸ਼ ਵੱਧ ਗਿਆ ਹੈ, ਪੰਜਾਬ ਕਾਂਗਰਸ ਦੇ ਵਿੱਚ ਰਾਜਾ ਵੜਿੰਗ ਤੇ ਐਲਓਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਦੀ ਛੁੱਟੀ ਹੋਣ ਜਾ ਰਹੀ ਹੈ। ਐਲਓਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਦੀ ਥਾਂ ਕੌਣ ਲਵੇਗਾ ਤੇ ਰਾਜਾ ਵੜਿੰਗ ਦੀ ਥਾਂ ਕੌਣ ਆਵੇਗਾ? ਵੱਡੀ ਖਬਰ ਨਿਕਲ ਕੇ ਆਈ ਹੈ, ਜੋ ਕਿ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਲੀਡਰ ਹੋਣ ਦੇ ਨਾਤੇ ਪਿਛਲੇ ਤਿੰਨ ਸਾਲ ਤੋਂ ਪੰਜਾਬ ਦੇ ਮੁੱਦਿਆਂ ਤੋਂ ਪੂਰੀ ਤਰ੍ਹਾਂ ਆਪਣਾ ਜਿਹੜੇ ਕਿ ਪੰਜਾਬ ਦੇ ਮੁੱਦੇ ਵਿਧਾਨ ਸਭਾ 'ਚ ਨਹੀਂ ਉਠਾ ਸਕੇ ਔਰ ਸਿਰਫ ਤੇ ਸਿਰਫ ਇੱਕ ਉਹ ਜਿਹੜੇ ਪੰਜਾਬ ਦੇ ਮੁੱਦਿਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਬਾਰੇ ਜਾਂ ਉਹਨਾਂ ਦੇ ਉੱਪਰ ਤੰਜ ਕੱਸਦੇ ਰਹੇ ਜਾਂ ਸ਼ੁਗਲੇ ਛੱਡਦੇ ਰਹੇ ਕਿ ਆਮ ਆਦਮੀ ਪਾਰਟੀ ਦੇ ਬੱਤੀ ਵਿਧਾਇਕ ਮੇਰੇ ਸੰਪਰਕ ਵਿੱਚ ਨੇ, ਮੈਂ ਉਹ ਕਾਂਗਰਸ ਪਾਰਟੀ ਵਿੱਚ ਸ਼ਾਮਲ ਕਰਾਵਾਂਗਾ, ਉਹਨਾਂ ਨੂੰ ਟਿਕਟਾਂ ਦੇਵਾਂਗਾ, ਅਜਿਹੇ ਹੀ ਬਿਆਨ ਦਿੰਦੇ ਰਹੇ, ਜਿਸ ਕਾਰਨ ਹਾਈ ਕਮਾਨ ਨੇ ਉਹਨਾਂ ਦੇ ਹਰੇਕ ਬਿਆਨ ਦੇ ਉੱਪਰ ਪੰਜਾਬ ਦੇ ਮੁੱਦਿਆਂ ਦੀ ਚਰਚਾ ਨਹੀਂ ਹੋਈ। ਸੋ ਦੂਸਰੇ ਪਾਸੇ ਉਹਨਾਂ ਦਾ ਇੱਕ ਬਿਆਨ ਜੋ ਬੱਤੀ ਵਿਧਾਇਕ ਤੇ ਬੱਤੀ ਬੰਬਾਂ ਨਾਲ ਜੁੜ ਗਿਆ। ਉਹ ਬੱਤੀ ਬੰਬਾਂ ਦਾ ਬਿਆਨ ਜਦੋਂ ਆਇਆ ਤੇ ਸੋਸ਼ਲ ਮੀਡੀਆ ਦੇ ਉੱਪਰ ਕਾਂਗਰਸ ਪਾਰਟੀ ਦੀ ਕਿਰਕਿਰੀ ਹੋਈ। ਕਾਂਗਰਸ ਪਾਰਟੀ ਪੰਜਾਬ ਵਿੱਚ ਜੋ ਸਤਾਈ ਪਰਸੈਂਟ ਵੋਟ ਨਾਲ ਅੱਗੇ ਵਧ ਰਹੀ ਸੀ, ਉਹਨੂੰ ਕਿਤੇ ਨਾ ਕਿਤੇ ਦੋ ਹਜ਼ਾਰ ਸਤਾਈ ਤੱਕ ਆਪਣਾ ਨੁਕਸਾਨ ਹੁੰਦਾ ਜਾਪਿਆ, ਸੋ ਕਿ ਅੱਜ ਪੂਰੀ ਲੀਡਰਸ਼ਿਪ ਪ੍ਰਤਾਪ ਸਿੰਘ ਬਾਜਵਾ ਤੋਂ ਅਲੱਗ ਹੋ ਗਈ ਹੈ। ਪ੍ਰਤਾਪ ਸਿੰਘ ਬਾਜਵਾ ਦੇ ਨਾਲ ਪਹਿਲੇ ਦਿਨ ਸਾਰੀ ਲੀਡਰਸ਼ਿਪ ਖੜ੍ਹੀ ਸੀ, ਦਿੱਲੀ ਤੋਂ ਵੀ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਸਾਰੇ ਸਹਿਮਤ ਹੋ ਗਏ ਸੀ, ਪਰ ਜਿਸ ਦਿਨ ਤੋਂ ਅਮਰੀਕਾ ਦੇ ਵਿੱਚ ਬੈਠਾ ਖਾਲਿਸਤਾਨੀ ਸਮਰਥਕ ਗੁਰਪਤਵੰਤ ਸਿੰਘ ਪੰਨੂ ਨੇ ਬਾਜਵਾ ਦੇ ਬਿਆਨ ਦਾ ਸਮਰਥਨ ਕੀਤਾ, ਉਸ ਦਿਨ ਤੋਂ ਬਾਅਦ ਦਿੱਲੀ ਦੀ ਕਾਂਗਰਸ ਨੇ ਪ੍ਰਤਾਪ ਸਿੰਘ ਬਾਜਵਾ ਤੋਂ ਪੈਰ ਪਿਛਾਂਹ ਖਿੱਚ ਲਏ ਔਰ ਪੰਜਾਬ ਦੀ ਲੀਡਰਸ਼ਿਪ ਨੇ ਵੀ ਪ੍ਰਤਾਪ ਸਿੰਘ ਬਾਜਵਾ ਨੂੰ ਇਕੱਲੇ ਨੂੰ ਛੱਡ ਦਿੱਤਾ। ਹੁਣ ਦਿੱਲੀ ਦੀ ਲੀਡਰਸ਼ਿਪ ਪੰਜਾਬ ਵਿੱਚ ਐਲਓਪੀ ਲੀਡਰ ਬਦਲਣ ਵਾਸਤੇ ਵਿਚਾਰ ਕਰ ਰਹੀ ਹੈ, ਜੋ ਕਿ ਪ੍ਰਤਾਪ ਸਿੰਘ ਬਾਜਵਾ ਜਿਨ੍ਹਾਂ ਦੇ ਉੱਪਰ ਕੇਸ ਦਰਜ ਹੋ ਗਿਆ ਹੈ, ਉਹਨਾਂ ਦੀ ਗ੍ਰਿਫਤਾਰੀ ਕਿਸੇ ਸਮੇਂ ਵੀ ਹੋ ਸਕਦੀ ਹੈ ਔਰ ਉਹਨਾਂ ਦਾ ਜਿਹੜਾ ਕੱਦ ਵੱਧ ਰਿਹਾ ਸੀ, ਉਹ ਇੱਕੋ ਦਮ ਉਹਨਾਂ ਦਾ ਕੱਦ ਜਿਹੜਾ ਕਿ ਘਟ ਗਿਆ। ਅਮਨ ਅਰੋੜਾ ਨੇ ਬਹੁਤ ਵੱਡਾ ਹੱਲਾ ਬੋਲਿਆ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ, ਜੋ ਉਹਨਾਂ ਦੇ ਉੱਪਰ ਕੇਸ ਦਰਜ ਹੋਇਆ। ਪ੍ਰਤਾਪ ਸਿੰਘ ਬਾਜਵਾ ਨੇ ਕਦੇ ਸੋਚਿਆ ਵੀ ਨਹੀਂ ਹੋਵੇਗਾ ਕਿ ਇਸ ਤਰ੍ਹਾਂ ਬਦਲਾਖੋਰੀ ਦੇ ਨਾਲ ਉਹਨਾਂ ਦੇ ਉੱਪਰ ਪਰਚਾ ਦਰਜ ਹੋ ਜਾਵੇਗਾ। ਜੋ ਬੱਤੀ ਵਿਧਾਇਕਾਂ ਦਾ ਨਾਂ ਲੈਂਦੇ ਸੀ, ਉਹ ਬੱਤੀ ਬੰਬਾਂ ਦਾ ਨਾਂ ਲੈ ਬੈਠੇ ਔਰ ਬੱਤੀ ਬੰਬ ਜਿਹੜੇ ਪੰਜਾਬ ਵਿੱਚ ਆਏ ਪਏ ਨੇ ਔਰ ਇਸ ਦਾ ਹੀ ਸਮਰਥਨ ਕਰਤਾ ਗੁਰਪਤਵੰਤ ਸਿੰਘ ਪੰਨੂ ਨੇ, ਜਿਸ ਕਾਰਨ ਪ੍ਰਤਾਪ ਸਿੰਘ ਬਾਜਵਾ ਫਸਦੇ ਨਜ਼ਰ ਆ ਗਏ। ਹਾਈ ਕੋਰਟ ਨੇ ਵੀ ਅੱਜ ਨਾਂਹ ਕਰ ਦਿੱਤੀ ਹੈ, ਜੋ ਕਿ ਉਹਨਾਂ ਦੀ ਗ੍ਰਿਫਤਾਰੀ ਦੇ ਉੱਪਰ ਰੋਕ ਨਹੀਂ ਲਾ ਸਕੀ ਔਰ ਕਿਸੇ ਸਮੇਂ ਵੀ ਗ੍ਰਿਫਤਾਰੀ ਹੋ ਸਕਦੀ ਹੈ। ਜਿਸ ਤੋਂ ਪਹਿਲਾਂ ਕਿ ਰਾਹੁਲ ਗਾਂਧੀ ਵਾਪਸ ਆਉਂਦੇ ਨੇ ਇੰਡੀਆ, ਤਾਂ ਸਭ ਤੋਂ ਪਹਿਲਾਂ ਐਲਓਪੀ ਲੀਡਰ ਚੇਂਜ ਕਰਨ ਬਾਰੇ ਵਿਚਾਰ ਕੀਤੀ ਜਾਵੇਗੀ।
ਐਲਓਪੀ ਲੀਡਰ ਕੌਣ ਹੋਵੇਗਾ? ਜੋ ਪਿਛਲੇ ਦਿਨੀਂ ਸਰਗਰਮ ਹੋਏ ਹੋਏ ਰਾਣਾ ਗੁਰਜੀਤ ਸਿੰਘ, ਉਹਨਾਂ ਨੂੰ ਹਾਈ ਕਮਾਨ ਦੇ ਵੱਲੋਂ ਇਸ ਅਹੁਦੇ ਦੇ ਲਈ ਬਹੁਤ ਵੱਡਾ ਲੀਡਰ ਦੇਖਿਆ ਜਾ ਰਿਹਾ ਹੈ। High command L O P leader Rana Gurjeet Singh ਜਾਂ ਪ੍ਰਗਟ ਸਿੰਘ ਨੂੰ ਜ਼ਿੰਮੇਵਾਰੀ ਦੇ ਸਕਦੀ ਹੈ, ਜੋ ਦੋ ਨਾਮ ਸਾਹਮਣੇ ਆ ਰਹੇ ਨੇ। ਪ੍ਰਗਟ ਸਿੰਘ ਜੇਕਰ ਐਲਓਪੀ ਲੀਡਰ ਬਣਦੇ ਨੇ ਤਾਂ ਪੰਜਾਬ ਦੇ ਮੁੱਦਿਆਂ ਲਈ ਉਹ ਬਹੁਤ ਗੰਭੀਰ ਨੇ ਔਰ ਇਸ ਦੇ ਨਾਲ ਹੀ ਰਾਣਾ ਗੁਰਜੀਤ ਸਿੰਘ ਵੀ, ਜੋ ਪੰਜਾਬ ਦੇ ਕਿਸਾਨਾਂ ਲਈ ਔਰ ਪੰਜਾਬ ਦੇ ਲਈ ਗੱਲ ਕਰਦੇ ਨੇ, ਉਹਨਾਂ ਨੂੰ ਵੀ ਇਹ ਜ਼ਿੰਮੇਵਾਰੀ ਮਿਲ ਸਕਦੀ ਹੈ। ਦੋ ਲੀਡਰਾਂ ਦੇ ਵਿੱਚੋਂ ਕਿਸੇ ਇੱਕ ਨੂੰ ਪੰਜਾਬ ਦੀ ਜ਼ਿੰਮੇਵਾਰੀ ਜਿਹੜਾ ਕਿ ਰਾਹੁਲ ਗਾਂਧੀ ਦੇ ਵੱਲੋਂ ਪੰਜਾਬ ਦੇ ਵਿੱਚ ਦਿੱਤੀ ਜਾਵੇਗੀ। ਪ੍ਰਤਾਪ ਸਿੰਘ ਬਾਜਵਾ ਨੂੰ ਜਿਹੜਾ ਕਿ ਲਾਂਭੇ ਕੀਤਾ ਜਾ ਰਿਹਾ ਹੈ। ਪ੍ਰਤਾਪ ਸਿੰਘ ਬਾਜਵਾ ਤਿੰਨ ਸਾਲਾਂ ਦੇ ਵਿੱਚ ਪੂਰੀ ਤਰ੍ਹਾਂ ਕਾਮਯਾਬ ਨਹੀਂ ਹੋ ਸਕੇ। ਸੋ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਇਲੈਕਸ਼ਨ ਹੋਣਾ, ਉਸ ਤੋਂ ਪਹਿਲਾਂ Punjab Congress ਆਪਣੇ ਵੱਡੇ ਚਿਹਰਿਆਂ ਨੂੰ ਜ਼ਿੰਮੇਵਾਰੀਆਂ ਦੇਣੀਆਂ ਚਾਹੁੰਦੀ ਹੈ, ਜਿਸ ਕਾਰਨ ਪੰਜਾਬ ਦੇ ਵਿੱਚ ਅਗਲਾ ਐਲਓਪੀ ਲੀਡਰ ਪ੍ਰਗਟ ਸਿੰਘ ਜਾਂ ਰਾਣਾ ਗੁਰਜੀਤ ਸਿੰਘ ਹੋ ਸਕਦੇ ਨੇ।